ਹਰ ਸਾਲ ਅਸੀਂ ਨਵੇਂ ਸਾਲ ਦੀ ਆਮਦ ਦੇ ਉੱਤੇ P D A EMPLOYEE Union Bawa Singh ਪ੍ਰਧਾਨ ਦੀ ਅਗਵਾਈ ਦੇ ਹੇਠ ਅਸੀਂ ਪਾਠ ਕਰਵਾਉਂਦੇ ਹਾਂ। ਤੇ ਇਸ ਸਾਲ ਵੀ ਅਸੀਂ ਰਮਾਇਣ ਦੇ ਪਾਠ ਕਰਾਏ ਨੇ ਤੇ ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਸਾਰੇ P D A ਪਰਿਵਾਰ ਵੱਲੋਂ ਇਕੱਠੇ ਹੋ ਕੇ ਸੇਵਾ ਕੀਤੀ ਗਈ ਹੈ। ਤੇ ਸਾਰੇ ਪਰਿਵਾਰ ਵੱਲੋਂ ਦੇਸ਼ ਦੀ ਤੇ ਆਪਣੇ P D A ਦੀ ਸ- ਕਾਮਯਾਬੀ ਦੇ ਲਈ ਕਾਮਨਾ ਕੀਤੀ ਗਈ।
ਜਦੋਂ ਸਾਲ ਦੇ ਵਿੱਚ ਕੋਈ ਧਾਰਮਿਕ ਪ੍ਰੋਗਰਾਮ ਰੱਖਿਆ ਜਾਂਦਾ ਹੈ ਔਰ ਉਹ ਇੱਕ ਤਰ੍ਹਾਂ ਦੀ ਆਫਿਸ ਦੀ ਸ਼ੁੱਧੀ ਵੀ ਹੁੰਦੀ ਹੈ।
ਅੱਜ P D A ਦਫ਼ਤਰ ਪਟਿਆਲਾ ਦੇ ਵਿੱਚ ਰਮਾਇਣ ਦਾ ਭੋਗ ਪਾਇਆ ਗਿਆ।
ਹਾਂਜੀ।
ਆਏ ਸਾਲ ਕਰਾਉਂਦੇ ਹੋ ਜਾਂ ਪਹਿਲੀ ਵਾਰ ਕਰਾਉਂਦੇ?
ਹਰ ਸਾਲ ਅਸੀਂ ਨਵੇਂ ਸਾਲ ਦੀ ਆਮਦ ਦੇ ਉੱਤੇ P D A EMPLOYEE Union Bawa Singh ਪ੍ਰਧਾਨ ਦੀ ਅਗਵਾਈ ਦੇ ਹੇਠ ਅਸੀਂ ਪਾਠ ਕਰਵਾਉਂਦੇ ਹਾਂ ਤੇ ਇਸ ਸਾਲ ਵੀ ਅਸੀਂ ਰਮਾਇਣ ਦੇ ਪਾਠ ਕਰਾਏ ਨੇ ਤੇ ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਸਾਰੇ P D A ਪਰਿਵਾਰ ਵੱਲੋਂ ਇਕੱਠੇ ਹੋ ਕੇ ਸੇਵਾ ਕੀਤੀ ਗਈ ਹੈ ਤੇ ਸਾਰੇ ਪਰਿਵਾਰ ਵੱਲੋਂ ਦੇਸ਼ ਦੀ ਤੇ ਆਪਣੇ P D A ਦੀ ਸ- ਕਾਮਯਾਬੀ ਦੇ ਲਈ ਕਾਮਨਾ ਕੀਤੀ ਗਈ।
ਤੇ ਅੱਗੇ ਸੁਸਾਇਟੀ ਨੂੰ ਕੀ ਦੇਣਾ ਚਾਹੋਗੇ? ਕੋਈ ਮਤਲਬ ਮੈਸੇਜ ਹੁੰਦਾ ਹੈ ਜਾਂ ਫਿਰ ਆਪਣੇ ਵਰਕਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ ਵਰਕਰਾਂ ਨੂੰ ਮੈਸੇਜ ਇਹੀ ਹੈ ਜੀ ਵੀ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਰਹਿ ਕੇ ਆਪਣੀ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਉਣੀਆਂ, ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਸਾਰਿਆਂ ਨੇ ਆਪਣੀ ਸੇਵਾ ਨਿਭਾਉਣੀ ਹੈ ਤੇ ਇਕਜੁੱਟਤਾ ਦਾ ਆਪਾਂ ਨੇ ਸਬੂਤ ਦੇਣਾ। ਸ਼ੁਕਰੀਆ।
ਅੱਜ ਪਟਿਆਲਾ P D A ਦਫ਼ਤਰ ਆਏ ਹੋ ਜੀ, ਕੀ ਕਾਰਨ ਨੇ, ਕੀ ਵਜ੍ਹਾ?
ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਜਦੋਂ ਕੋਈ P D A ਪੂਡਾ ਡਿਪਾਰਟਮੈਂਟ ਦੇ ਵਿੱਚ ਮਹਾਸ਼੍ਰੀ ਰਮਾਇਣ ਜੀ ਦਾ ਪਾਠ ਦੇ ਭੋਗ ਪਾਏ ਗਏ ਨੇ ਹਰ ਸਾਲ ਦੀ ਤਰ੍ਹਾਂ। ਤੇ ਇਹ ਸਾਡੇ ਪ੍ਰਧਾਨ ਜੀ ਨੇ ਬਾਬਾ ਜੀ, ਜਿਹੜੇ ਇੱਥੋਂ ਦੇ ਸੰਚਾਲਕ ਨੇ, ਇਸ ਪ੍ਰੋਗਰਾਮ ਦੇ ਕਰ ਰਹੇ ਨੇ ਔਰ ਪੰ- ਪੂਡਾ ਦੇ ਪ੍ਰਧਾਨ ਨੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਮੈਂ ਦੇਖ ਰਿਹਾ ਬਹੁਤ ਰੌਣਕ ਹੈ ਇੱਥੇ, ਬਹੁਤ ਲੋਕਾਂ ਨੂੰ ਮਿਲਾਉਂਦੇ ਨੇ, ਮਾਣ ਹੁੰਦਾ ਹੈ। ਔਰ ਮੈਂ ਕਹਿੰਦਾ ਵੀ ਜਦੋਂ ਸਾਲ ਦੇ ਵਿੱਚ ਕੋਈ ਧਾਰਮਿਕ ਪ੍ਰੋਗਰਾਮ ਰੱਖਿਆ ਜਾਂਦਾ ਹੈ ਔਰ ਉਹ ਇੱਕ ਤਰ੍ਹਾਂ ਦੀ ਆਫਿਸ ਦੀ ਸ਼ੁੱਧੀ ਵੀ ਹੁੰਦੀ ਹੈ, ਉਹਦੇ ਨਾਲ ਸਾਰੇ ਆਪਣੇ ਜਿੰਨੇ ਵੀ ਵਰਕਰ, ਜਿੰਨੇ ਵੀ ਵਲੰਟੀਅਰ, ਜਿੰਨੇ ਵੀ ਇੱਥੇ ਸਾਰੇ ਕੰਮ ਕਰਦੇ ਨੇ, ਆਫੀਸਰਸ ਨੇ ਜਾਂ ਹੋਰ ਵੀ ਕਿਸੇ ਰੈਂਕ ਤੇ ਕੰਮ ਕਰਦੇ ਨੇ, ਸਾਰਿਆਂ ਨੂੰ ਇਹ ਪ੍ਰਮਾਤਮਾ ਦਾ ਨਾਮ ਲੈਣ ਦਾ ਇੱਕ ਸਾਧਨ ਹੈ।
ਤੇ ਉਸ ਤੇ ਕਰਕੇ ਮੈਂ ਅੱਜ ਇੱਥੇ ਪੂਡਾ ਦੇ ਦਫ਼ਤਰ ਦੇ ਵਿੱਚ ਆ ਕੇ ਇਹਨਾਂ ਨੂੰ, ਖਾਸ ਕਰਕੇ ਬਾਬਾ ਜੀ ਨੂੰ, ਇਹਨਾਂ ਦੇ ਸਾਰੇ ਇਹ ਸਾਥੀਆਂ ਨੂੰ, ਜਿੰਨੇ ਵੀ ਸਾਰੇ ਮਿਲ ਕੇ ਇੱਥੇ ਕੰਮ ਕਰਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਰਮਾਇਣ ਜੀ ਦੇ ਮਹਾਪਾਠ ਜਿਹੜੇ ਇਹ ਕਰਾਉਂਦੇ ਨੇ, ਮੈਂ ਪਹਿਲਾਂ ਪਿਛਲੇ ਸਾਲ ਵੀ ਆਇਆ, ਉਦੋਂ ਪਿਛਲੇ ਸਾਲ ਵੀ ਆਇਆ ਤੇ ਇਸ ਸਾਲ ਵੀ ਆਇਆ ਤੇ ਗਾਹਾਂ ਨੂੰ ਹੁਣ ਦੇਖਾਂਗੇ, ਪਰਮਾਤਮਾ ਕਰੇ ਅਸੀਂ ਫਿਰ ਵੀ ਗੇੜਾ ਮਾਰਾਂਗੇ। Thank you, ਧੰਨਵਾਦ।